ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ। ਅੱਜ ਸਾਡੇ ਨਾਲ ਆ ਜੀ ਮੁਕੇਸ਼ ਗਾਂਧੀ ਜੀ, ਜਿਹੜੇ ਪੰਜਾਬ ਰਾਜ ਭਾਜਪਾ ਦੇ ਕਾਰਜਕਾਰਨੀ ਮੈਂਬਰ ਆ ਤੇ ਤਿੰਨ ਵਾਰ ਜਿਹੜੇ ਜ਼ਿਲ੍ਹਾ ਮੀਤ ਪ੍ਰਧਾਨ ਰਹਿ ਚੁੱਕੇ ਆ ਤੇ ਡੇਰਾਬੱਸੀ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਆ। ਨਮਸਕਾਰ ਜੀ, ਤੁਹਾਡਾ ਸਵਾਗਤ ਹੈ ਜੀ PB 70 news ਤੇ ਜੀ। ਤੇ ਜਿੱਦਾਂ ਜੀ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ ਅੱਜ ਕੱਲ੍ਹ, ਤੇ ਤੁਹਾਨੂੰ ਵੀ ਪੂਰੀ ਉਮੀਦ ਆ ਟਿਕਟ ਮਿਲਣ ਦੀ। ਕਿਆ ਸਮੀਕਰਨ ਕਿਆ ਬਣ ਰਹੇ ਆਪਣੇ ਹਲਕਾ ਡੇਰਾਬੱਸੀ 'ਚ? ਕਿਆ ਲੈ ਕੇ ਆਓਗੇ ਤੁਸੀਂ ਜਿਹੜੇ ਕਿ ਤੁਹਾਨੂੰ ਵੋਟ ਦੇਣ, ਜਿਹੜੇ ਵੋਟਰ ਆ ਇੱਥੋਂ ਦੇ ਜੀ, ਵੋਟ ਦੇਣ ਆਉਣਗੇ?
ਦੇਖੋ, ਜਿੱਥੇ ਤੱਕ ਤਾਂ ਟਿਕਟ ਮਿਲਣ ਦੀ ਗੱਲ ਹੈ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਤੈਅ ਕਰਨਾ ਕਿ ਟਿਕਟ ਕਿਹਨੂੰ ਦੇਣੀ। ਅਸੀਂ ਭਾਰਤੀ ਜਨਤਾ ਪਾਰਟੀ ਦੇ ਸੇਵਾਦਾਰ ਹਾਂ ਤੇ ਇੱਕ ਸਾਲ ਪਹਿਲਾਂ ਤੱਕ ਤੁਸੀਂ ਦੇਖੋ ਕਿ ਜਦ ਤੱਕ ਅਕਾਲੀ ਦਲ ਅਲੱਗ ਨਹੀਂ ਹੋਇਆ ਸੀ, ਤਾਂ ਵੀ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਹੀ ਕੰਮ ਕਰ ਰਹੀ ਸੀ ਤੇ ਹੁਣ ਵੀ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਹੀ ਕੰਮ ਕਰ ਰਹੀ ਹੈ। ਸੋ ਜਿਹਨੂੰ ਵੀ ਭਾਰਤੀ ਜਨਤਾ ਪਾਰਟੀ ਟਿਕਟ ਦੇਵੇਗੀ, ਅਸੀਂ ਬਿਲਕੁਲ ਤਨ ਮਨ ਧਨ ਨਾਲ ਉਹਦੀ ਸਪੋਰਟ ਕਰਾਂਗੇ। ਜਿੱਥੇ ਤੱਕ ਗੱਲ ਕਹੀ ਹੈ ਤੁਸੀਂ ਕਿ ਤੁਸੀਂ ਕੀ ਵਿਜ਼ਨ ਲੈ ਕੇ ਜਿਹੜਾ ਹੈ ਲੋਕਾਂ ਦੇ ਵਿੱਚ ਜਾਓਗੇ, ਮੈਂ ਇੱਕ ਗੱਲ ਤੁਹਾਨੂੰ ਕਹਾਂਗਾ ਕਿ ਤੁਸੀਂ ਪਹਿਲਾਂ ਵੀ ਜਿਹੜੇ ਹੈ ਨੁਮਾਇੰਦੇ ਦੇਖੇ ਹੈ, ਤੁਸੀਂ ਗੱਲ ਦੇਖੋ, ਹਮੇਸ਼ਾ ਇੱਕ ਵਿਜ਼ਨ ਦੀ ਕਮੀ ਰਹੀ ਹੈ ਕਿ ਕੋਈ ਵੀ ਵੱਡਾ ਪ੍ਰੋਜੈਕਟ ਜਿਹੜਾ ਹੈ ਆਪਣੇ ਹਲਕੇ ਦੇ ਵਿੱਚ ਨਹੀਂ ਆ ਸਕਿਆ, ਜਿਸ ਤੋਂ ਕੋਈ ਇੰਪਲੋਇਮੈਂਟ ਜਨਰੇਟ ਹੋ ਸਕੇ ਜਾਂ ਕੋਈ ਵੱਡੇ ਹਸਪਤਾਲ ਆ ਸਕਣ। ਤੇ ਇਹ ਪੋਸੀਬਲ ਤਾਂ ਹੀ ਹੈ ਕਿ ਜੇ ਆਪਣੀ ਡਬਲ ਇੰਜਨ ਦੀ ਸਰਕਾਰ ਹੋਵੇਗੀ। ਹੁਣ ਕੇਂਦਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਜੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਮੈਂ ਤੁਹਾਨੂੰ ਵੱਡਾ ਵਾਅਦਾ ਕਰਦਾ ਕਿ ਇੱਥੇ ਵੱਡੇ ਵੱਡੇ ਪ੍ਰੋਜੈਕਟਸ ਵੀ ਆਉਣਗੇ, ਵੱਡੇ ਵੱਡੇ ਹਸਪਤਾਲ ਵੀ ਹੋਣਗੇ ਤੇ ਬੁਨਿਆਦੀ ਜਿਹੜੀ ਸਹੂਲਤਾਂ ਨੇ ਉਹਦੇ 'ਚ ਵੀ ਬਹੁਤ ਜਿਹੜੀ ਹੈ ਚੰਗਾ ਜਿਹੜਾ ਹੈ ਕੰਮ ਹੋਵੇਗਾ।
ਜਿੱਦਾਂ ਹੁਣ ਤੁਹਾਨੂੰ ਪਤਾ ਹੀ ਕਿਸਾਨ ਅੰਦੋਲਨ ਹੈ ਜਿਹੜਾ ਹੁਣੇ-ਹੁਣੇ ਹੋ ਕੇ ਹਟਿਆ ਤੇ ਇਹਦੇ ਨਾਲ ਭਾਜਪਾ ਦਾ ਲਾਸ ਵੀ ਹੋਇਆ, ਪਰ ਜਿਹੜਾ ਹੁਣ ਪਿੱਛੇ ਤੁਸੀਂ ਇਲੈਕਸ਼ਨ ਦੇਖਿਆ, ਜਿਹੜੇ ਐਮਸੀ ਇਲੈਕਸ਼ਨ ਹੋਏ ਸੀ, ਤੁਹਾਨੂੰ ਚੰਗੀ VOTING ਹੋਈ ਆ ਆਪਣੇ ਹਲਕੇ ਚੋਂ। 6100 ਵੋਟ ਤੁਹਾਨੂੰ ਜ਼ੀਰਕਪੁਰ ਤੋਂ ਪਈ ਸੀਗੀ, 3300 ਡੇਰਾਬੱਸੀ ਪਈ ਸੀ ਤੇ 1000 ਦੇ ਕਰੀਬ ਆ ਜਿਹੜੀ ਲਾਲੜੂ ਪਈ ਸੀਗੀ। ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਅਕਾਲੀ ਦਲ ਨਾਲੋਂ ਅਲੱਗ ਹੋ ਕੇ ਹੁਣ ਅਕਾਲੀ ਦਲ ਨੂੰ ਫਰਕ ਪਏਗਾ, ਕਿੰਨਾ ਕੁ ਫਰਕ ਪਏਗਾ ਉਹਨਾਂ ਨੂੰ?
ਦੇਖੋ, ਜਿੱਥੇ ਤੱਕ ਤਾਂ ਵੋਟਾਂ ਦੀ ਗੱਲ ਹੈ, ਨਾ ਤਾਂ ਸਾਡੇ ਕੈਂਡੀਡੇਟਸ ਨੂੰ ਬਹੁਤ ਜ਼ਿਆਦਾ ਜਿਹੜੀ ਹੈ ਉਹਨਾਂ ਵੱਲੋਂ ਕੈਂਪੇਨ ਕਰਨ ਦਿੱਤੀ ਗਈ, ਬੋਰਡ ਨਹੀਂ ਲਾਉਣ ਦਿੱਤੇ ਗਏ। ਸੋ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੋਟਰ ਸੀਗੇ, ਉਹ ਵੀ ਕਈ ਵਾਰ VOTING station ਤੱਕ ਜਿਹੜੇ ਉਹ ਹੈ ਨਹੀਂ ਪਹੁੰਚ ਤੇ ਨਾ ਹੀ ਜਿਹੜਾ ਪੋਲਿੰਗ ਸਟੇਸ਼ਨ ਤੱਕ ਜਾਣ ਦਿੱਤੇ। ਪਰ ਉਹਦੇ ਬਾਵਜੂਦ ਵੀ ਜਿਹੜਾ ਲੋਕਾਂ ਦਾ ਬਹੁਤ ਵਧੀਆ ਜਿਹੜਾ ਹੈ ਬੀਜੇਪੀ ਦੇ ਪ੍ਰਤੀ ਉਤਸ਼ਾਹ ਰਿਹਾ। ਜ਼ੀਰਕਪੁਰ ਬਹੁਤ ਚੰਗੀ ਵੋਟਾਂ ਪਈਆਂ, ਡੇਰਾਬੱਸੀ ਪਈਆਂ, ਲਾਲੜੂ ਪਈਆਂ ਤੇ ਡੇਰਾਬੱਸੀ ਤਾਂ ਪੁਰਾਣੇ ਸ਼ਹਿਰ ਤੇ ਤਕਰੀਬਨ ਮੈਂ ਕਹੂੰਗਾ ਕਿ ਭਾਰਤੀ ਜਨਤਾ ਪਾਰਟੀ ਦਾ ਕਬਜ਼ਾ ਰਿਹਾ। ਤੇ ਇੱਕ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਤੁਸੀਂ ਮੈਨੂੰ ਇੱਕ ਕੁਐਸਚਨ ਨਾਲ ਕਰਿਆ ਸੀ ਵੀ ਅਕਾਲੀ ਦਲ ਦਾ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਇੱਕ ਗੱਲ ਦੇਖੋ ਕਿ ਭਾਰਤੀ ਜਨਤਾ ਪਾਰਟੀ ਨੂੰ ਕੋਈ ਉਹਨਾਂ ਨੇ ਕੈਂਪੇਨ ਨਹੀਂ ਕਰਨ ਦਿੱਤੀ, ਕੋਈ ਕੁਝ ਨਹੀਂ ਕਰਨ ਦਿੱਤਾ, ਪਰ ਤੁਸੀਂ ਤਿੰਨੋਂ ਕਮੇਟੀਆਂ ਦੇ ਵਿੱਚ ਦੇਖੋ, ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ। ਇਹਦਾ ਮਤਲਬ ਇਹ ਸੀ, ਜਿਹੜੀ ਅਕਾਲੀ ਦਲ ਦੀ ਪਹਿਲਾਂ ਜਿੱਤ ਹੁੰਦੀ ਸੀ, ਉਹਦੇ 'ਚ ਭਾਰਤੀ ਜਨਤਾ ਪਾਰਟੀ ਦਾ ਇੱਕ ਬਹੁਤ ਵੱਡਾ ਰੋਲ ਰਹਿੰਦਾ ਸੀ, ਜਿਹਨੂੰ ਨਕਾਰਿਆ ਨਹੀਂ ਜਾ ਸਕਦਾ।
ਜਿੱਦਾਂ ਗਾਂਧੀ ਜੀ, ਹੁਣ ਹਰੇਕ ਪਾਰਟੀ 'ਚ ਇੱਕ ਖਹਿਬਾਜ਼ੀ ਰਹਿੰਦੀ ਆ ਟਿਕਟ ਨੂੰ ਲੈ ਕੇ। ਜਿੱਦਾਂ ਹੁਣ ਪਿੱਛੇ ਜੇ ਮੁੱਕੇ ਉਹ ਆਪਣਾ ਮੋਂਗੀਆ ਜੀ ਆ ਜਿਹੜੇ ਆਪਣੇ ਭਾਰਤੀ ਜਨਤਾ ਪਾਰਟੀ 'ਚ ਨਵੇਂ ਆਏ ਆ, ਐਂਟਰ ਹੋਏ ਆ, ਤੇ ਅਖਬਾਰਾਂ 'ਚ ਖਬਰਾਂ ਵੀ ਛਪੀਆਂ ਸੀ ਕਿ ਸ਼ਾਇਦ ਡੇਰਾਬੱਸੀ ਹਲਕੇ ਤੋਂ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਤੁਹਾਨੂੰ ਨਹੀਂ ਲੱਗਦਾ ਜੇਕਰ ਕਿਸੇ ਨੂੰ ਪੈਰਾਸ਼ੂਟ ਰਾਹੀਂ ਉਤਾਰਦੇ ਆ ਕਿ ਇਹ ਅਕਾਲੀ ਦਲ ਤੇ ਭਾਜਪਾ ਦੀ ਇੱਕ ਸਾਜ਼ਿਸ਼ ਹੋਏਗੀ ਕਿ ਅਕਾਲੀ ਦਲ ਦੇ ਬੰਦੇ ਨੂੰ ਜਿਤਾਉਣਾ?
ਨਹੀਂ, ਇਹੋ ਜਿਹੀ ਗੱਲ ਨਹੀਂ। ਮੇਰੀ ਹਾਈ ਕਮਾਂਡ ਦੇ ਵਿੱਚ ਵੀ ਗੱਲ ਹੋਈ, ਉਹਨਾਂ ਵੱਲੋਂ ਵੀ ਇਹ ਮੈਨੂੰ ਵਿਸ਼ਵਾਸ ਦਵਾਇਆ ਗਿਆ ਕਿ ਜ਼ਿਆਦਾਤਰ ਸੀਟਾਂ ਤੇ ਜਿਹੜਾ ਆਪਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਹੈ ਪੁਰਾਣੇ ਵਰਕਰਸ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ। ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ, ਉਹ ਕਈ ਚੀਜ਼ਾਂ ਨੂੰ ਲੈ ਕੇ ਕੰਸੀਡਰ ਕਰਦੀ ਹੈ। ਸੋ ਮੈਨੂੰ ਲੱਗਦਾ ਵੀ ਜੋ ਵੀ ਉਹ ਫੈਸਲਾ ਲਵੇਗੀ, ਬਹੁਤ ਮੈਚੁਰ ਤੇ ਬਹੁਤ ਵਧੀਆ ਫੈਸਲਾ ਹੋਵੇਗਾ ਤੇ ਭਾਰਤੀ ਜਨਤਾ ਪਾਰਟੀ ਪੂਰੇ ਤਨ ਮਨ ਧਨ ਨਾਲ ਉਸ ਫੈਸਲੇ ਦੇ ਨਾਲ ਚੱਲੇਗੀ।
ਤੁਸੀਂ ਹੁਣ ਇੱਕ ਗੱਲ ਕਹੀ ਕਿ ਪੁਰਾਣੇ ਜਿਹੜੇ ਹੈਗੇ ਆ ਉਹਨਾਂ ਨੂੰ ਉਤਾਰਨਗੇ, ਜਿਹੜੇ ਪੁਰਾਣੇ ਤੁਹਾਡੇ ਕਾਰਿਆਕਰਤਾ ਹੈਗੇ ਆ ਭਾਰਤੀ ਜਨਤਾ ਪਾਰਟੀ ਦੇ। ਆਪਣੇ ਹਲਕੇ 'ਚ ਜਿਹੜੀ ਕਰੀਮ ਹੈ ਇੱਕ ਤਰ੍ਹਾਂ ਦੀ, ਜਿਹੜੀ ਜ਼ਿਲ੍ਹੇ ਦੀ ਕਰੀਮ ਆਪਣੇ ਇੱਥੇ ਬੈਠੇ, ਸੁਸ਼ੀਲ ਰਾਣਾ ਜੀ ਇੱਥੇ ਬੈਠੇ ਆ, ਜਿਹੜੇ ਹੋਰ ਵੀ ਕਾਫੀ ਜਿਹੜੇ ਕੈਂਡੀਡੇਟ ਇੱਥੇ ਬੈਠੇ ਆ, ਤੁਸੀਂ ਆਪਣਾ ਕੰਪੀਟੀਟਰ ਕਿਹਨੂੰ ਸਮਝਦੇ ਆ ਇੱਥੇ ਟਿਕਟ ਲੈਣ 'ਚ ਜਿਹੜਾ ਤੁਹਾਡੇ ਨਾਲ ਮੁਕਾਬਲਾ ਕਰ ਸਕਦਾ?
ਦੇਖੋ, ਭਾਰਤੀ ਜਨਤਾ ਪਾਰਟੀ, ਮੈਂ ਇੱਕ ਗੱਲ ਤੁਹਾਨੂੰ ਕਹੀ ਸੀ ਕਿ ਇਹਦੇ 'ਚ ਕੋਈ ਬੰਦਾ ਕੰਪੀਟੀਟਰ ਨਹੀਂ ਹੁੰਦਾ। ਹਰ ਬੰਦੇ ਨੇ ਭਾਰਤੀ ਜਨਤਾ ਪਾਰਟੀ ਦੀ ਜਿਹੜਾ ਸੇਵਾ ਕਰਨੀ ਹੈ ਤੇ ਮੇਰੇ ਖਿਆਲ ਤੋਂ ਅਸੀਂ ਸਾਰੇ ਜਿਹੜੇ ਪਿਛਲੇ 20-25 ਸਾਲ ਤੋਂ ਭਾਰਤੀ ਜਨਤਾ ਪਾਰਟੀ ਡੇਰਾਬੱਸੀ ਦੇ ਹਲਕੇ ਦੇ ਵਿੱਚ ਸੇਵਾ ਕਰਦੇ ਆ ਰਹੇ ਹਾਂ। ਸੋ ਇਹਨਾਂ ਸੇਵਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਜਨਤਾ ਪਾਰਟੀ ਜੋ ਵੀ ਫੈਸਲਾ ਕਰੇਗੀ, ਜਿਹਨੂੰ ਵੀ ਟਿਕਟ ਦੇਵੇਗੀ, ਅਸੀਂ ਤਨ ਮਨ ਧਨ ਦੇ ਨਾਲ ਜਿਹੜਾ ਉਹਦੇ ਨਾਲ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਉਹਨੂੰ ਇਸ ਹਲਕੇ ਤੋਂ ਜਿਤਾ ਕੇ ਆਪਾਂ ਵਿਧਾਨ ਸਭਾ ਦੇ ਵਿੱਚ ਭੇਜੀਏ।
ਇੱਕ ਹੋਰ ਗਾਂਧੀ, ਆਪਣੇ ਹਲਕੇ 'ਚ ਜਿਹੜੀ ਟੋਟਲ ਹੈ 2,84,000 ਵੋਟ ਆ ਹਨਾ, ਤੇ ਜਿਹੜੀ ਭਾਜਪਾ ਦੀ ਜ਼ਿਆਦਾਤਰ ਕੈਡਰ ਰਹਿੰਦਾ ਉਹ VOTING ਤੇ ਰਹਿੰਦਾ ਸ਼ਹਿਰੀ ਖੇਤਰ 'ਚ। ਜਿੱਦਾਂ ਤੁਸੀਂ ਪਿਛਲੀਆਂ ਚੋਣਾਂ 'ਚ ਵੀ ਦੇਖਿਆ, ਜ਼ੀਰਕਪੁਰ ਤੋਂ ਸਭ ਤੋਂ ਜ਼ਿਆਦਾ ਵੋਟ ਪਈ ਸੀ ਭਾਜਪਾ ਨੂੰ, ਉਹ ਤੋਂ ਬਾਅਦ ਪਈ ਹੈ ਜਿਹੜੀ ਡੇਰਾਬੱਸੀ 'ਚ, ਫੇਰ ਲਾਲੜੂ 'ਚ। ਤੁਸੀਂ ਜਿਹੜਾ ਪੇਂਡੂ ਖੇਤਰ ਆ, ਪੇਂਡੂ ਖੇਤਰ ਨੂੰ ਕਿਸ ਤਰ੍ਹਾਂ ਤੁਸੀਂ ਆਪਣੇ ਕਾਬੂ 'ਚ ਕਰੋ? ਕਿਉਂਕਿ ਇਹ ਜਿਹੜੀ ਪੁਰਾਣਾ ਕਿਸਾਨ ਅੰਦੋਲਨ ਰਿਹਾ ਆ, ਉਹਦੇ 'ਚ ਪੇਂਡੂ ਖੇਤਰ ਦੇ ਲੋਕ ਸਭ ਤੋਂ ਜ਼ਿਆਦਾ ਵਿਰੁੱਧ ਸੀਗੇ, ਤੇ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕਰੋਗੇ?
ਬਹੁਤ ਚੰਗਾ ਸਵਾਲ ਹੈ ਤੁਹਾਡਾ। ਮੈਂ ਇੱਕ ਗੱਲ ਤੁਹਾਨੂੰ ਕਹਾਂਗਾ ਕਿ ਮੈਂ ਕਿਸਾਨ ਅੰਦੋਲਨ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਲਈ ਕੰਮ ਕਰਿਆ। ਇੱਕ ਵੀ ਕਿਸਾਨ ਨੇਤਾ, ਮੈਂ ਤੁਹਾਡੇ ਲਈ ਗੱਲ ਕਰਾਂ, ਕਿਸਾਨ ਨੇਤਾ ਸਾਡਾ ਵਿਰੋਧ ਕਰਨ ਨਹੀਂ ਆਇਆ ਡੇਰਾਬੱਸੀ ਦੇ ਵਿੱਚ। ਅਸੀਂ ਪੇਂਡੂ ਏਰੀਆ 'ਚ ਰਹਿੰਦੇ, ਕੋਈ ਕਿਸਾਨ ਨੇਤਾ ਵਿਰੋਧ ਕਰਨ ਨਹੀਂ ਆਇਆ। ਮਿਊਨਿਸਪਲ ਕਮੇਟੀ ਇਲੈਕਸ਼ਨਸ ਦੇ ਵਿੱਚ ਵੀ ਜਿਨ੍ਹਾਂ ਨੇ ਵਿਰੋਧ ਕਰਿਆ, ਤੁਸੀਂ ਉਹਨਾਂ ਦੀ ਵੀਡੀਓਗ੍ਰਾਫੀ ਦੇਖ ਲਿਓ, ਜਾਂ ਤਾਂ ਉਹ ਕਾਂਗਰਸੀ ਨੇਤਾ ਸੀ ਜਾਂ ਉਹ ਅਕਾਲੀ ਦਲ ਵਾਲੇ ਸੀ। ਤੇ ਹੁਣ ਕਿਸਾਨ ਵੀਰਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਅਸਲ ਵਿਰੋਧੀ ਉਹਨਾਂ ਦੇ, ਉਹ ਅਕਾਲੀ ਦਲ ਤੇ ਕਾਂਗਰਸ ਵਾਲੇ ਨੇ। ਅੱਜ ਉਹਨਾਂ ਨੇ ਇੱਕ ਆਪਣਾ ਅਲੱਗ ਦਲ ਬਣਾ ਕੇ ਵੋਟਾਂ ਜਿਹੜੀ ਹੈ ਚੋਣਾਂ ਲੜਨ ਦਾ ਜਿਹੜਾ ਉਹ ਕਰ ਲਿਆ ਕਿ ਇਹਨਾਂ ਪਾਰਟੀਆਂ ਨੂੰ ਜਿਹੜਾ ਸਾਨੂੰ ਮੌਕੇ ਤੇ ਧੋਖਾ ਦਿੰਦੀਆਂ ਨੇ ਜਾਂ ਸਾਨੂੰ ਮਿਸਯੂਜ਼ ਕਰਦੀਆਂ ਨੇ, ਵੀ ਅਸੀਂ ਉਹਨਾਂ ਨੂੰ ਆਪਣੀ ਵੋਟਾਂ ਨਹੀਂ ਦੇਣੀਆਂ।
ਗਾਂਧੀ ਜੀ ਕੋ ਜਿਹੜੇ ਕਿਸਾਨਾਂ ਨੇ ਆਪਣਾ ਫਰੰਟ ਬਣਾਇਆ, ਉਹਦਾ ਜ਼ਿਆਦਾਤਰ ਫਾਇਦਾ ਮੇਰੇ ਹਿਸਾਬ ਨਾਲ, ਜਿਹੜਾ ਮੇਰੀ ਸੋਚਣੀ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਹੋਏਗਾ, ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਦੀ ਵੋਟ ਨਹੀਂ ਕੱਟ ਰਹੇ, ਕਿਉਂਕਿ ਉਹਨਾਂ ਦਾ ਤਾਂ ਆਪਣਾ ਕੈਡਰ ਆ ਜਿਹੜਾ ਭਾਰਤੀ ਜਨਤਾ ਪਾਰਟੀ ਦਾ। ਇਸ 'ਚ ਜਿਹੜਾ ਫਾਇਦਾ ਹੋਏਗਾ, ਸਾਰਾ ਭਾਰਤੀ ਜਨਤਾ ਪਾਰਟੀ ਨੂੰ ਹੋਏਗਾ। ਕੀ ਇਹ ਇੱਕ ਪਲਾਨ ਆ ਭਾਰਤੀ ਜਨਤਾ ਪਾਰਟੀ ਦਾ ਕਿ ਕਿਸਾਨਾਂ ਨੂੰ ਆਪਸ 'ਚ ਲੜਾ ਕੇ ਇਹਨਾਂ ਦਾ ਇੱਕ ਕੈਡਰ ਖੜਾ ਕਰਤਾ, ਕਿਉਂਕਿ ਉਹ ਵੀ ਆਪਸ 'ਚ ਲੜ ਪਏ ਆ? ਹੁਣੀ ਕੱਲ੍ਹ ਵੀ ਟਿਕੈਤ ਜੀ ਦਾ ਇੱਕ ਬਿਆਨ ਆਇਆ ਕਿ ਜਿਹੜੇ ਵੀ ਹੁਣ ਇਲੈਕਸ਼ਨ ਲੜਨਗੇ, ਉਹਨਾਂ ਨੂੰ ਉਹਨਾਂ ਦਾ ਜਿਹੜਾ ਫਰੰਟ ਆ, ਉਹਨਾਂ ਚੋਂ ਬਾਹਰ ਕਰ ਦਿੱਤਾ ਜਾਵੇਗਾ, ਉਹਨੂੰ ਫੈਸਲੇ 'ਚ ਨਹੀਂ ਬੈਠਣ ਦਿੱਤਾ ਜਾਵੇਗਾ।
ਦੇਖੋ, ਚੋਣ ਲੜਨਾ ਜਾਂ ਨਾ ਲੜਨਾ, ਇਹ ਜਿਹੜੇ ਕਿਸਾਨ ਵੀਰਾਂ ਦਾ ਫਰੰਟ ਬਣਿਆ ਹੋਇਆ, ਉਹਨਾਂ ਨੇ ਫੈਸਲਾ ਕਰਨਾ ਸੀ। ਉਹਦੇ ਭਾਰਤੀ ਜਨਤਾ ਪਾਰਟੀ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੋ ਸਕਦੀ। ਮੈਂ ਇੱਕ ਗੱਲ ਕਹਾਂਗਾ ਕਿ ਐਜੀਟੇਸ਼ਨ ਉਹ ਕਰ ਰਹੇ ਸੀ, ਕੋਈ ਵੀ ਜੇ ਮਸਲੇ ਦਾ ਹੱਲ ਕਰਨਾ ਸੀ, ਉਹ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨਰਿੰਦਰ ਮੋਦੀ ਜੀ ਨੇ ਕਰਨਾ ਸੀ। ਇਹ ਜਿਹੜੀਆਂ ਪਾਰਟੀਆਂ ਸੀਗੀਆਂ, ਆਮ ਪਾਰਟੀ ਹੋ ਗਈ, ਅਕਾਲੀ ਦਲ ਹੋ ਗਈ ਜਾਂ ਕਾਂਗਰਸ ਹੋ ਗਈ, ਇਹ ਤਾਂ ਉਹਨਾਂ ਨੂੰ ਇੱਕ ਮਿਸਯੂਜ਼ ਕਰ ਰਹੀ ਸੀ, ਉਹਨਾਂ ਦੇ ਮੋਢੇ ਤੇ ਰੱਖ ਕੇ ਆਪਾਂ ਕਹਿੰਦੇ ਬੰਦੂਕ ਚਲਾ ਰਹੀ ਸੀ। ਜਿਹੜੀ ਗੱਲ ਉਹਨਾਂ ਨੂੰ ਹੁਣ ਪਤਾ ਲੱਗ ਗਈ ਤੇ ਉਹ ਹੁਣ ਆਪ ਫਰੰਟ ਆ ਗਏ ਕਿ ਇਹਨਾਂ ਬੰਦਿਆਂ ਨੂੰ ਵੋਟਾਂ ਅਸੀਂ ਕਿਉਂ ਪਾਈਏ, ਜੇ ਅਸੀਂ ਆਪਣੇ ਅੰਦੋਲਨ ਵੀ ਅਸੀਂ ਆਪ ਕਰਨਾ ਹੈ, ਮਸਲੇ ਵੀ ਇਹਨਾਂ ਨੇ ਹੱਲ ਨਹੀਂ ਕਰਨੇ, ਸੋ ਇਹਨਾਂ ਦੇ ਹੱਥ ਦੇ ਵਿੱਚ ਪੰਜਾਬ ਦੀ ਵਾਗਡੋਰ ਕਿਉਂ ਦੇਣੀ ਹੈ? ਸੋ ਇਹਨਾਂ ਗੱਲਾਂ ਨੂੰ ਸੋਚਦੇ ਹੋਏ ਮੈਨੂੰ ਲੱਗਦਾ ਵੀ ਉਹਨਾਂ ਨੇ ਸੋਚਿਆ ਹੋਣਾ ਕਿ ਅਸੀਂ ਕਿਉਂ ਨਾ ਖੁਦ ਹੀ ਇਲੈਕਸ਼ਨ ਲੜੀਏ। ਦੇਖੋ ਕਿ ਵਿਰੋਧੀ ਖੇਮੇ ਦੇ ਵਿੱਚ ਹੀ ਇੰਨਾ ਕੁਝ ਹੋ ਰਿਹਾ ਕਿ ਉਹਨਾਂ ਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਬੜਾ ਐਕਸਪੈਂਡਡ ਬੇਸ ਜਿਹੜਾ ਡੇਰਾਬੱਸੀ ਹਲਕੇ ਦੇ ਵਿੱਚ ਹੈ, ਜਦਕਿ ਉਹਨਾਂ ਨੂੰ ਅਸਲ ਗੱਲ ਹਾਲੇ ਪਤਾ ਨਹੀਂ। ਤੁਸੀਂ ਇਸ ਕਰਕੇ ਜੇ ਭਾਰਤੀ ਜਨਤਾ ਪਾਰਟੀ ਦੇ ਵੋਟ ਬੈਂਕ ਦਾ ਅੰਦਾਜ਼ਾ ਤੁਸੀਂ ਉਹਨਾਂ ਦੀ ਗੱਲਾਂ ਤੋਂ ਲਾ ਸਕਦੇ ਹੋ, ਤੇ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡਾ ਦਲ ਬਣ ਕੇ ਇਸ ਇਲਾਕੇ ਦੇ ਵਿੱਚ ਜਦੋਂ ਇਲੈਕਸ਼ਨ ਲੜੇਗੀ ਤਾਂ ਪੂਰੇ ਬਹੁਤ ਵੱਡੇ ਮਾਰਜਨ ਦੇ ਨਾਲ ਉਹ ਜਿੱਤ ਹਾਸਲ ਕਰਕੇ ਵਿਧਾਨ ਸਭਾ ਦੇ ਵਿੱਚ ਆਏਗੀ।
ਗਾਂਧੀ, ਆਪਾਂ ਹੁਣ ਕਰਾਂਗੇ ਸਮੱਸਿਆਵਾਂ ਬਾਰੇ ਗੱਲ ਕਿ ਆਪਣੇ ਹਲਕਾ ਡੇਰਾਬੱਸੀ ਚ, ਲਾਲੜੂ, ਡੇਰਾਬੱਸੀ, ਜ਼ੀਰਕਪੁਰ ਚ ਕਿਹੜੀ ਕਿਹੜੀਆਂ ਸਮੱਸਿਆਵਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਐਮਐਲਏ ਬਣ ਜਾਂਦੇ ਹੋ, ਉਹ ਤੋਂ ਬਾਅਦ ਦੂਰ ਕਰਨ 'ਚ ਪ੍ਰਾਇਓਰਟੀ ਬੇਸ ਤੇ ਕਿਹੜੀਆਂ ਸਮੱਸਿਆਵਾਂ ਰਹਿਣਗੀਆਂ ਤੁਹਾਡੀਆਂ?
ਦੇਖੋ, ਜਿੱਥੇ ਤੱਕ ਮੈਂ ਜ਼ੀਰਕਪੁਰ ਦੀ ਗੱਲ ਕਰੂੰਗਾ, ਜ਼ੀਰਕਪੁਰ ਇੱਕ ਵਧੀਆ ਪਲੈਨਡ ਸਿਟੀ ਬਣੇ, ਕਿਉਂਕਿ ਬਹੁਤ ਤੇਜ਼ੀ ਨਾਲ, ਰੈਪਿਡਲੀ ਜਿਹਨੂੰ ਆਪਾਂ ਕਹਿੰਦੇ ਆ, ਡਿਵੈਲਪ ਕਰ ਰਿਹਾ ਸਿਟੀ। ਤੇ ਜਿਹੜਾ ਬੰਦਾ ਪੰਚਕੂਲਾ, ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਮਕਾਨ ਨਹੀਂ ਖਰੀਦ ਸਕਦਾ, ਉਹ ਜ਼ੀਰਕਪੁਰ ਆ ਕੇ ਰਹਿੰਦਾ। ਇਹਦਾ ਮਤਲਬ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਕੰਸਟ੍ਰੇਂਟਸ ਰਹਿੰਦੇ ਆ। ਸੋ ਮੇਰੀ ਇੱਕ ਇੱਛਾ ਰਹੇਗੀ ਤੇ ਇੱਕ ਤਾਂ ਵਰਲਡ ਕਲਾਸ ਦਾ, ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਤੁਸੀਂ ਸੈਕਟਰ 6 ਦੇਖੋ, ਅੰਬਾਲਾ ਕੈਂਟ ਦੇਖੋ, ਬਹੁਤ ਵਧੀਆ ਜਿਹੜਾ ਸੁਵਿਧਾਵਾਂ ਦੇ ਨਾਲ ਲੈਸ ਜਿਹੜਾ ਹੈ ਹਸਪਤਾਲ ਬਣੇ ਹੋਏ ਨੇ, ਕਿ ਜ਼ੀਰਕਪੁਰ ਦੇ ਵਿੱਚ ਸਸਤੀਆਂ ਜਿਹੜੀਆਂ ਸਿਹਤ ਦੀ ਜਿਹੜੀ ਬੁਨਿਆਦੀ ਸੁਵਿਧਾ ਜਿਹੜੀ ਲੋਕਾਂ ਨੂੰ ਮਿਲੇ, ਜਿਸ ਨਾਲ ਉਹਨਾਂ ਦੇ ਘੱਟ ਪੈਸੇ ਖਰਚ ਹੋਣ। ਤੇ ਇਸੇ ਤਰ੍ਹਾਂ ਜੇ ਹੁਣ 2-2, 3-3 ਹਜ਼ਾਰ ਫੈਮਿਲੀਜ਼ ਦਾ ਹਰ ਮਹੀਨੇ ਜਿਹੜਾ ਜ਼ੀਰਕਪੁਰ ਦੇ ਵਿੱਚ ਆਣਾ, ਇਹਦੇ ਲਈ ਜ਼ਰੂਰੀ ਹੈ ਕਿ ਇੱਥੇ ਇੱਕ ਚੰਗਾ ਐਜੂਕੇਸ਼ਨ ਸਿਸਟਮ, ਉਹ ਵੀ ਸਰਕਾਰੀ, ਸਰਕਾਰੀ ਵਧੀਆ ਸਕੂਲ ਹੋਣ, ਤਾਂ ਕਿ ਲੋਕਾਂ ਨੂੰ ਜਿਹੜਾ ਸਸਤੀ ਤੇ ਵਧੀਆ ਵਿੱਦਿਆ ਜਿਹੜੀ ਹੈ ਉਹਨਾਂ ਨੂੰ ਮੁਹੱਈਆ ਕਰਾ ਸਕੇ। ਤੇ ਇੱਕ ਜਿਹੜੀ ਟ੍ਰੈਫਿਕ ਦੀ ਸਮੱਸਿਆ, ਤੁਹਾਨੂੰ ਪਤਾ ਹੈ ਕਿ ਜਿਉਂ-ਜਿਉਂ ਇਹਦੇ, ਕਿਉਂਕਿ ਇਹਦਾ ਇੱਕੋ ਹੀ ਮੈਨੂੰ ਜਿਹੜਾ ਹੱਲ ਨਜ਼ਰ ਆਉਂਦਾ ਹੈ, ਉਹ ਨੇ ਫਲਾਈਓਵਰਸ ਤੇ ਫਲਾਈਓਵਰਸ ਬਣਨ ਤੋਂ ਬਾਅਦ ਹੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਵਧੀਆ ਢੰਗ ਦੇ ਨਾਲ ਕੰਟਰੋਲ ਕਰ ਸਕਦੇ, ਮਤਲਬ ਵਧੀਆ ਬੁਨਿਆਦੀ ਸੁਵਿਧਾਵਾਂ।
ਡੇਰਾਬੱਸੀ ਦਾ, ਹਾਲਾਂਕਿ ਤੁਹਾਡਾ ਕਾਲਜ ਹੈਗਾ ਆ ਉੱਥੇ ਇੱਕ ਵਧੀਆ, ਉਦੋਂ ਵੀ ਪਰ ਪਹਿਲਾਂ ਤੋਂ ਹੀ ਮੋਰਲ ਡਾਊਨ ਹੋਇਆ ਹੋਇਆ। ਉਹਦੇ ਵਾਸਤੇ ਕੀ, ਡੇਰਾਬੱਸੀ ਵਾਸਤੇ ਕਿਆ ਲੈ ਕੇ ਆਉਂਗੇ, ਲਾਲੜੂ ਵਾਸਤੇ?
ਹਾਲਾਂਕਿ
ਜਿਹੜਾ ਇਹ ਸਭ ਤੋਂ ਬੜੀ ਸਮੱਸਿਆ ਡੇਰਾਬੱਸੀ ਦਾ ਮੇਰੇ ਹਿਸਾਬ ਨਾਲ ਹੈਗੀ ਜੀ, ਜਿਹੜਾ ਪੋਲਿਊਸ਼ਨ ਆ, ਇੱਕ ਕੈਂਸਰ ਸਿਟੀ ਬਣਦਾ ਜਾ ਰਿਹਾ ਜੀ ਸਾਡਾ ਹਲਕਾ ਡੇਰਾਬੱਸੀ। ਇਹਦੇ ਬਾਰੇ ਆਪਣਾ ਕੋਈ ਵੀ ਰਾਜਨੇਤਾ ਕੋਈ ਗੱਲ ਨਹੀਂ ਕਰਦਾ। ਮੇਰੇ ਆਪਣੇ ਪਿੰਡ 'ਚ ਇੰਨੇ ਕੈਂਸਰ ਦੇ ਮਰੀਜ਼ ਆ, ਲਾਲੜੂ 'ਚ ਮਰੀਜ਼ ਆ, ਡੇਰਾਬੱਸੀ 'ਚ ਮਰੀਜ਼ ਆ, ਇਸ ਬਾਰੇ ਕੋਈ ਵੀ ਰਾਜਨੇਤਾ ਕਿਸੇ ਬਾਰੇ ਕਿਸੇ ਮੰਚ ਤੇ ਕੋਈ ਗੱਲ ਨਹੀਂ ਹੁੰਦੀ ਹੈਗੀ। ਤੇ ਕੈਂਸਰ ਵਾਸਤੇ ਜਿਹੜਾ ਧਰਤੀ ਦਾ ਪਾਣੀ ਆ, ਜਿਹੜਾ ਗੰਦਾ ਹੁੰਦਾ ਜਾ ਰਿਹਾ, ਇਸ ਬਾਰੇ ਕੋਈ ਮੁੱਢਲੀ ਕੋਈ ਲੈ ਕੇ ਆਓਗੇ?
ਬਹੁਤ ਵਧੀਆ ਸਵਾਲ ਹੈ ਤੁਹਾਡਾ ਇਹ। ਮੈਂ ਕਹਾਂ, ਕਈ ਵਾਰੀ ਕੁਦਰਤੀ ਸਵਾਲ ਆਪਸ 'ਚ ਮਿਲ ਜਾਂਦੇ ਆ। ਮੈਂ ਅੱਜ ਆਪਣੀ ਫੇਸਬੁੱਕ ਤੇ ਇੱਕ ਪੋਸਟ ਪਾਈ ਹੈ, ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ, ਕਿ ਸਾਡੇ ਪਿੰਡ ਨੇ, ਗੁੱਜਰ ਬਰਾਦਰੀ ਦੇ ਨੇ, ਖੇੜੀ ਗੁੱਜਰਾਂ, ਮੁਕੰਦਪੁਰ, ਬਿਜਨਪੁਰ, ਮਾਹੀਵਾਲਾ, ਹਰੀਪੁਰ ਹਿੰਦੂਆਂ ਤੇ ਇਹ ਕੁੜਾਂਵਾਲਾ, ਮੀਆਂਪੁਰ, ਪੁੰਸਰ, ਉਹਦੇ ਨਾਲ ਸੰਗੋਲੀ, ਰਾਮਪੁਰ ਬਹਾਲ, ਭੁੱਖੜੀ, ਭਾਗਸੀ, ਇਹ ਸਾਰੇ ਜਿਹੜੇ ਪਿੰਡ ਨੇ ਬੇੜਾ, ਇਹ ਇੱਕ ਮੈਂ ਕਹਾਂਗਾ ਕਿ ਬਹੁਤ ਮਾੜੀ ਜ਼ਿੰਦਗੀ ਜਿਹੜੀ ਬਤੀਤ ਕਰਨ ਦੇ ਲਈ ਮਜਬੂਰ ਨੇ। ਇੱਥੇ ਮੀਟ ਪਲਾਂਟ ਨੇ। ਤੁਸੀਂ ਕਈ ਵਾਰੀ ਅਖਬਾਰਾਂ ਦੇ ਵਿੱਚ ਦੇਖਿਆ ਹੋਣਾ ਕਿ ਖੂਨ ਦੀਆਂ ਨਦੀਆਂ ਚੱਲਦੀਆਂ, ਪਾਣੀ ਦੇ ਵਿੱਚ ਖੂਨ ਵਹਿ ਕੇ ਆ ਰਿਹਾ, ਉਹ ਨਦੀਆਂ 'ਚ ਜਾਂਦਾ, ਉੱਥੇ ਪਸ਼ੂ ਪਾਣੀ ਪੀਂਦੇ ਆ, ਉਹ ਪਾਣੀ ਧਰਤੀ 'ਚ ਜਾ ਰਿਹਾ, ਉਹ ਸਾਡੀ ਫਸਲਾਂ ਨੂੰ ਲੱਗ ਰਿਹਾ। ਤੁਸੀਂ ਇਹ ਦੇਖੋ ਵੀ ਅਸੀਂ ਕਿਹੋ ਜਿਹੀ ਚੀਜ਼ ਖਾ ਰਹੇ ਹਾਂ, ਅਸੀਂ ਕਿਹੋ ਜਿਹਾ ਦੁੱਧ ਪੀ ਰਹੇ ਹਾਂ। ਸੋ ਤੁਹਾਡੀ ਗੱਲ ਦਾ ਇਹ ਜਵਾਬ ਹੈ ਕਿ ਕੈਂਸਰ ਨਹੀਂ ਤਾਂ ਫੈਲਣਾ ਹੀ ਫੈਲਣਾ। ਪਰ ਅੱਜ ਤੱਕ ਮੈਨੂੰ ਦੇਖੋ, ਮੈਨੂੰ ਬੜਾ ਦੁੱਖ ਰਹਿੰਦਾ ਵੀ ਕਿਸੇ ਵੀ ਰਾਜਨੇਤਾ ਨੇ ਇਹ ਜਿਹੜਾ ਸਵਾਲ ਨਹੀਂ ਚੁੱਕਿਆ। ਤੁਸੀਂ ਸੰਗੋਲੀ ਪਿੰਡ ਜਾਓ, ਉੱਥੇ ਰੋਟੀ ਨਹੀਂ ਖਾ ਸਕਦੇ ਬਹਿ ਕੇ, ਇੰਨੀ ਮੱਖੀਆਂ। ਸੋ ਮੈਂ ਇਹ ਗੱਲ ਕਹੀ ਹੈ ਕਿ ਜਿਸ ਦਿਨ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਇੱਥੋਂ ਚੁਣ ਕੇ ਆਏਗਾ, ਸਭ ਤੋਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਮੀਟ ਪਲਾਂਟ ਦਾ ਜਿਹੜਾ ਪ੍ਰਦੂਸ਼ਣ ਹੈ, ਉਹਨੂੰ ਖਤਮ ਕਰਕੇ ਲੋਕਾਂ ਨੂੰ ਵਧੀਆ ਜ਼ਿੰਦਗੀ ਦੇਵਾਂਗੇ। ਤੇ ਜਿਹੜੇ ਜਿਹੜੇ ਹੋਰ ਜਿਹੜੇ ਉਦਯੋਗਿਕ ਅਦਾਰੇ ਡੇਰਾਬੱਸੀ ਦੇ ਵਿੱਚ ਜਾਂ ਡੇਰਾਬੱਸੀ ਏਰੀਏ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਪੋਲਿਊਸ਼ਨ ਫੈਲਾ ਰਹੇ ਨੇ, ਉਹਨਾਂ ਤੇ ਰੋਕ ਲਾਵਾਂਗੇ। ਤੇ ਖਾਸ ਕਰਕੇ ਘੱਗਰ ਨਦੀ ਜਿਹੜਾ ਸਾਡਾ, ਮੈਂ ਤਾਂ ਕਹਾਂਗਾ ਇੱਕ ਬਹੁਤ ਵੱਡੀ ਸਾਡੇ ਇਲਾਕੇ ਨੂੰ ਦੇਣ ਹੈ ਕਿ ਉਹਦੀ ਸਫਾਈ ਕਿਵੇਂ ਹੋਏ, ਪਾਣੀ ਦਾ ਵਧੀਆ ਫਲੋ ਉੱਥੇ ਕਿਵੇਂ, ਸਾਫ਼ ਪਾਣੀ ਉਹਦੇ 'ਚ ਕਿਵੇਂ ਆਏ, ਇਸ ਤੇ ਵੀ ਜਿਹੜੇ ਆ ਭਾਰਤੀ ਜਨਤਾ ਪਾਰਟੀ ਕੰਮ ਕਰੇ।
ਬਹੁਤ ਬਹੁਤ ਸ਼ੁਕਰੀਆ ਗਾਂਧੀ ਤੁਹਾਡਾ, ਬੜੇ ਵਿਸਤਾਰ ਨਾਲ ਤੁਸੀਂ ਗੱਲਾਂ ਕੀਤੀਆਂ ਸਾਡੇ ਨਾਲ। ਸ਼ੁਭਕਾਮਨਾਵਾਂ ਜੀ, ਤੁਹਾਨੂੰ ਟਿਕਟ ਮਿਲੇ ਤੇ ਤੁਸੀਂ ਜਿੱਤ ਕੇ ਹਲਕੇ ਦੀ ਸੇਵਾ ਕਰੋ। Thank you.